ਭਾਰਤ-ਪਾਕਿਸਤਾਨ ਸਰਹੱਦ ਨੇੜੇ ਡੇਰਾ ਬਾਬਾ ਨਾਨਕ ਦੇ ਤੁਸੀਂ ਬੰਤੇ ਬਣੇ ਕਰਤਾਰਪੁਰ ਦਰਸ਼ਨ ਸਥਲ ਤੋਂ ਖੜੇ ਹੋ ਕੇ ਸੰਗਤਾਂ ਦੂਰ ਵੀ ਰਾਹੀਂ ਪਾਕਿਸਤਾਨ ਸਥਿਤ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਦਿਦਾਰੇ ਕਰਦੀਆਂ ਸਨ ਪਰ ਕਰੋਨਾ ਕਾਲ ਦੇ ਚੱਲਦਿਆਂ ਪਿਛਲੇ 3 ਸਾਲਾਂ ਤੋਂ ਦੂਰਵੀਂ ਦਰਸ਼ਨ ਸਥਲ ਤੋਂ ਹਟਾ ਲਈਆਂ ਸਨ ਪਰ ਡਿਪਟੀ ਕਮਿਸ਼ਨਰ ਗੁਰਦਾਸਪੁਰ ਹਿਮਾਸ਼ੂ ਅਗਰਵਾਲ ਦੇ ਯਤਰਾ ਸਦਕਾ ਅੱਜ ਇੱਕ ਵਾਰ ਫਿਰ ਤੂੰ ਦੋ ਹਾਈ ਕੁਆਲਿਟੀ ਦੂਰਬੀਨ ਦਰਸ਼ਨ ਸਥਲ ਤੇ ਲਗਾ ਦਿੱਤੀਆਂ ਗਈਆਂ ਹਨ ਜਿਸ ਨਾਲ ਸੰਗਤਾਂ ਹੁਣ ਮੋੜ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਕਰ ਸਕਣ ਗਿਆ ਅਤੇ ਜੋ ਸੰਗਤਾਂ ਦਰਸ਼ਨ ਸਥਲ ਆਈ ਹੋਈਆਂ ਸਨ ਉਹਨਾਂ ਵਿੱਚ ਖੁਸ਼ੀ ਦੀ ਲਹਿਰ ਪਾਈ ਗਈ ਅਤੇ ਸੰਗਤਾਂ ਨੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਦਾ ਧੰਨਵਾਦ ਕੀਤਾ ਉੱਥੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹਾਂ ਡਿਪਟੀ ਕਮਿਸ਼ਨਰ ਹਿਮਾਸ਼ੂ ਅਗਰਵਾਲ ਨੇ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਇਹ ਸਾਰਾ ਜਿਹੜਾ ਦਰਸ਼ਨ ਸਥਲ ਪਿੱਛੇ ਹੈਗਾ ਇਸ ਨੂੰ ਰੈਨੋਵੇਟ ਕਰਵਾ ਕੇ ਇੱਥੇ ਦੂਰਬੀਨਾਂ ਲਵਾਈਆਂ ਜਿਹੜੇ ਸਰਦਾਲੂ ਆਉਂਦੇ ਆ ਉਹਨਾਂ ਦੇ ਉਹਨਾਂ ਦੇ ਸਪੋਰਟ ਲਈ ਉਹਨਾਂ ਦੀ ਕਨਵੀਨੀਅੰਸ ਲਈ ਤੇ ਅੱਜ ਅਸੀਂ ਉਹ ਚੈੱਕ ਕਰਨ ਆਏ ਸੀਗੇ ਤੇ ਬੜੀ ਖੁਸ਼ੀ ਹੋਈ ਕਿ ਸਰਦਾਲੂ ਵੀ ਅੱਜ ਥੋੜਾ ਮੌਸਮ ਖਰਾਬ ਹੈ ਤੁਸੀਂ ਦੇਖ ਸਕਦੇ ਥੋੜੀ ਪੌਗ ਆ ਗਈ ਹੈ ਪਰ ਸਰਦਾਲੂ ਕਾਫੀ ਮਾਤਰਾ ਵਿੱਚ ਆ ਰਹੇ ਨੇ ਮੈਂ ਬੀਐਸਐਫ ਐਲਪੀ ਤੇ ਸਾਡੇ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਦੇ ਐਸਟੀਐਮ ਸਾਹਿਬ ਵੀਡੀਓ ਸਾਹਿਬ ਸਾਰਿਆਂ ਦਾ ਇਦੇ ਵਿੱਚ ਵਰਜਨ ਲਿਆ ਸ਼ਦਾਲਾਂ ਨਾਲ ਵੀ ਗੱਲਬਾਤ ਕੀਤੀ ਹੈਗੀ ਤੇ ਇਸ ਨੂੰ ਅੱਗੇ ਵੀ ਸਰਕਾਰ ਦੀ ਇਹ ਕੋਸ਼ਿਸ਼ ਰਹਿਣੀ ਹੈ ਕਿ ਅੱਗੇ ਵੀ ਸ਼ਦਾਲਾਂ ਦੀ ਕਨਵੀਨੀਅੰਸ ਲਈ ਉਹਨਾਂ ਦੀ ਬਿਹਤਰੀ ਲਈ ਇਹ ਨਹੀਂ ਕਰ ਸਕਦੇ ਆ ਆਫਸਰਾਂ ਕਈਆਂ ਕਦੇ ਵੀ ਨਹੀਂ ਗਈਆਂ ਪਹਿਲਾਂ ਵੀ ਸੀਗੀ ਪਹਿਲਾਂ ਆਪਣੀ ਜਿਹੜੀ ਬਾਈਨੋਕਲਰ ਹੁੰਦੇ ਹੈਗੇ ਮੋਬਾਈਲ ਬਾਈਨੋਕਲਰ ਹੁੰਦੇ ਹੋਏ ਤੁਸੀਂ ਦੇਖਿਆ ਹੋਣਾ ਕਾਫੀ ਟਾਈਮ ਤੋਂ ਇੱਥੇ ਉਹਨਾਂ ਨੇ ਅੱਛੀ ਅੱਛੀ ਫਿਕਸਡ ਜਿਹੜੇ ਆ ਮੋਨੋਕਲਰ ਲਵਾਏ ਹੈਗੇ ਕਾਫੀ ਵਧੀਆ ਇਹਨਾਂ ਦੀ ਜ਼ੂਮਿੰਗ ਪਾਵਰ ਬਾਬੀ ਚੰਗੀ ਹੈਗੀ ਅਤੇ ਜਿਹੜੇ ਬਾਈਨੋਕਲਰਸ ਵੀ ਆ ਉਹ ਵੀ ਅਸੀਂ ਵਧੀਆ ਕੁਆਲਿਟੀ ਦੇ ਅਸੀਂ ਲੈ ਕੇ ਆਵਾਂਗੇ ਇਹਨੂੰ ਹੋਰ ਜਿਹੜਾ ਉਹਨਾਂ ਨੂੰ ਜਿਹੜੇ ਸਾਡੇ ਸ਼ਹਿਰ ਹਾਲੂ ਆਉਂਦੇ ਆ ਉਹਨਾਂ ਦਾ ਜਿਹੜਾ ਦਰਸ਼ਨ ਹੈ ਹੋਰ ਨੂੰ ਸੌਲਿਟ ਪ੍ਰੋਵਾਈਡ ਕਰਨ ਲਈ ਹੋਰ ਫੈਸਿਲਿਟੀਆਂ ਵੀ ਪ੍ਰੋਵਾਈਡ ਕਰਨਾ ਇਹ ਚੀਜ਼ ਦੇਖਣੀ ਪੈਣੀ ਹੈ ਕਿ ਇਹ ਭਾਰਤ ਸਰਕਾਰ ਦਾ ਕੋਈ ਕ੍ਰਾਈਟੇਰੀਆ ਨਹੀਂ ਹੈ ਦੇ ਵਿੱਚ ਇਹ ਆਪਾਂ ਕਿਉਂਕਿ ਪਾਕਿਸਤਾਨ ਚ ਐਂਟਰ ਕਰ ਰਹੇ ਹਾਂ ਪਾਕਿਸਤਾਨ ਗਵਰਨਮੈਂਟ ਤੋਂ ਨਾਲ ਇੱਕ ਸ਼ਰਤ ਹੈ ਹੋਰ ਵੀ ਕਾਫੀ 3-4 ਤਰ੍ਹਾਂ ਦੀ ਸ਼ਰਤਾਂ ਜਿਹਦੇ ਨਾਲ ਸਰ ਲਾਗਵਾ ਨੂੰ ਕਈ ਵਾਰੀ ਸਾਨੂੰ ਨਹੀਂ ਪਤਾ ਲੱਗਦਾ ਕਿ ਉਹਨਾਂ ਨੂੰ ਦਿੱਕਤ ਆਉਂਦੀ ਹੈ ਤੇ ਸਰਕਾਰ ਦੀ ਕੋਸ਼ਿਸ਼ ਚੱਲ ਰਹੀ ਹੈ ਲਗਾਤਾਰ ਚੱਲ ਰਹੀ ਹੈ ਪਾਕਿਸਤਾਨ ਸਰਕਾਰ ਨਾਲ ਗੱਲ ਕਰਕੇ ਕਿ ਇਹ ਜਿਹੜੀ ਸ਼ਰਤਾਂ ਹੈ ਇਹਨਾਂ ਨੂੰ ਜਾਂ ਤਾਂ ਲੀਨ ਕੀਤਾ ਜਾਵੇ ਜਾਂ ਹਟਾਇਆ ਜਾਵੇ ਤਾਂ ਕਿ ਇਹ ਸ਼ਰਤਾਂ ਨੂੰ ਨੋ ਸੋਲਵ ਹੋ ਸਕੇ ਉਨਾ ਸਰਦਾਲਾਂ ਦੀ ਸੋਖ ਨੂੰ ਵਿਦਾਨ ਲਈ ਇਹ ਜਿਹੜਾ ਸੁੰਦਰੀਕਰਨ ਦਾ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਸੀ ਕਿ ਅਗਾਹ ਵੀ ਅਸੀਂ ਅੱਜ ਹੀ ਦੇਖਣ ਆਏ ਅਗਾਹ ਹੋਰ ਕੀ ਕੀਤਾ ਜਾ ਸਕਦਾ ਸੀ ਦੋ ਤਿੰਨ ਹੋਰ ਸੁਝਾਅ ਅਜਿ ਤੋਂ ਲੈ ਕੇ ਜਾ ਰਹੇ ਹਾਂ ਤੇ ਤੁਸੀਂ ਦੇਖੋਗੇ ਆਉਣ ਵਾਲੇ ਦਿਨ ਚ ਹੋਰ ਵੀ ਅਸੀਂ ਇਹਨਾਂ ਕੰਮਾਂ ਸਿਟੀ ਆਫ ਫਰੇਗਰੈਂਸ ਜਿਹੜੀ ਆਪਾਂ ਕਹਿ ਰਹੇ ਆ ਦੇਖੋ ਸਾਡੇ ਗੁਰੂ ਸਾਹਿਬਾਨਾਂ ਦੀ ਧਰਤੀ ਹੈਗੀ ਅਤੇ ਮਤਲਬ ਖੁਸ਼ਬੂ ਉਹਨਾਂ ਦੇ ਗੁਰੂ ਸਾਹਿਬਾਨਾਂ ਦੇ ਉਪਦੇਸ਼ਾਂ ਦੀ ਉਹ ਤਾਂ ਸਾਡੀ ਲਗਾਤਾਰ ਇੱਥੇ ਰਹਿਣੀ ਹੀ ਚਾਹੀਦੀ ਹੈ ਅਸੀਂ ਸਾਡੀ ਸਾਰੀ ਟੀਮ ਇੱਥੇ ਅੱਜ ਖੜੀ ਹੈ ਅਸੀਂ ਇਹ ਵਾਅਦਾ ਵੀ ਕਰਦੇ ਆ ਤੇ ਕੋਸ਼ਿਸ਼ ਵੀ ਕਰਾਂਗੇ ਕਿ ਆਉਣ ਵਾਲੇ ਸਮੇਂ ਤੇ ਜਿਹੜਾ ਇਹਨੂੰ ਨਾਮ ਦਿੱਤਾ ਗਿਆ ਸਿਟੀ ਆਫ ਫਰੇਗਰੈਂਸ ਉਹਨੂੰ ਗੂਡਲੀ ਮੇਨਟੇਨ ਕਰਾਂਗੇ ਤੇ ਪੂਰੀ ਅਸੀਂ ਕੋਸ਼ਿਸ਼ ਗੁਰਦਾਸਪੁਰ ਤੋਂ ਜਗਜੀਤ ਸਿੰਘ ਦੀ ਖਾਸ ਹੋ